ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਡਾਕਟਰ ਅਵਤਾਰ ਸਿੰਘ ਜੀ ਫਗਵਾੜਾ, ਉਹਨਾਂ ਦਾ ਜੋ ਖੇਤੀ ਮਾਡਲ ਆ ਉੱਥੇ, ਤੇ ਅੱਜ ਅਸੀਂ ਕੁਝ ਹੋਰ ਗੱਲਾਂ ਬਾਤਾਂ ਵੀ ਕਰਾਂਗੇ। ਇਹ ਫਸਲ ਆ ਜਿਹੜੀ, ਇਹਦੇ ਬਾਰੇ ਵੀ ਜਾਣਕਾਰੀ ਦਵਾਂਗੇ ਕਿ ਇਹ ਕਿਸ ਤਰ੍ਹਾਂ ਹੋ ਰਹੀ ਆ। ਪਹਿਲਾਂ ਮੈਂ ਧੰਨਵਾਦ ਕਰਦਾ ਡਾਕਟਰ ਅਵਤਾਰ ਸਿੰਘ ਫਗਵਾੜਾ ਜੀ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਖੁਦ ਆਏ ਤੇ ਨਾਲ ਸਾਡੇ ਜਿਹੜੇ ਮਿੰਟੂ ਸਰਪੰਚ ਜੀ ਆ ਰਣਸੀਂਹ ਸਿੰਘ ਕਲਾਂ ਵਾਲੇ, ਉਹ ਵੀ ਆਏ ਆ। ਬਹੁਤ ਬਹੁਤ ਤੁਹਾਡਾ ਇੱਥੇ ਆਉਣ ਤੇ ਸਵਾਗਤ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਡਾਕਟਰ ਸਾਹਿਬ, ਆਪਾਂ ਫਸਲ ਬਾਰੇ ਵੀ ਗੱਲ ਕਰਾਂਗੇ। ਪਹਿਲਾਂ ਮੈਂ ਇਹ ਬੇਨਤੀ ਕਰ ਰਿਹਾ ਦਰਸ਼ਕਾਂ ਨੂੰ, ਆਪਣਾ ਦੱਸ ਦਈਏ ਵੀ ਜਿਹੜਾ ਮਾਡਲ ਆ ਖੇਤੀ ਦਾ, ਇਹ ਕਿਹੜੇ ਸੰਨ ਤੋਂ ਆ, ਜਿੱਥੇ ਆਪਾਂ ਖੜੇ ਆ, ਇਹ ਖੇਤਾਂ ਵਿੱਚ ਕਿੰਨੇ ਸੰਨ ਤੋਂ ਚੱਲ ਰਿਹਾ ਹੈ?
ਇਹ ਅਸਲ ਵਿੱਚ 91 ਤੋਂ ਇੱਥੇ ਹੈਗਾ ਜੀ, ਕੰਮ ਕਾਰ ਚੱਲ ਰਿਹਾ ਸਾਰਾ ਜਿਹੜਾ ਚੱਲਦਾ। ਪਹਿਲਾਂ ਸੀਗਾ ਜਾਣੀ ਜਿੱਦਾਂ ਆਮ ਕਨਵੈਨਸ਼ਨਲ ਖੇਤੀ ਚੱਲਦੀ ਹੁੰਦੀ ਸੀ।
ਅੱਛਾ ਜੀ।
ਉਸੇ ਢੰਗ ਨਾਲ ਸੀ, ਫਿਰ ਹੌਲੀ ਹੌਲੀ ਸੋਝੀ ਆਈ ਤਾਂ ਫਿਰ ਇਹ ਭਗਵਾਨ ਮਾਡਲ ਤੇ ਆ ਗਿਆ।
ਇਹ ਭਗਵਾਨ ਮਾਡਲ ਕਿੰਨੇ ਸਮੇਂ ਤੋਂ ਚੱਲਦਾ? 2000?
ਇਹ ਚੱਲ ਰਿਹਾ ਜੀ ਲਗਭਗ 2001 ਤੋਂ।
2001 ਤੋਂ, ਯਾਨੀ 25 ਸਾਲ ਹੋ ਗਏ।
ਬਿਲਕੁਲ।
25 ਸਾਲ ਹੋ ਗਏ ਖੇਤ ਦਾ ਜਿਹੜਾ ਮਾਡਲ ਆ ਇਸੇ ਤਰੀਕੇ ਨਾਲ ਚੱਲ ਰਿਹਾ, ਜਿਹੜੇ ਤਾਂ ਆਪਾਂ ਦੇਖ ਰਹੇ ਹਾਂ।
ਬਿਲਕੁਲ, ਬਿਲਕੁਲ।
ਇਹਦਾ ਮਤਲਬ ਇਹ ਆ, ਇਹ ਕਿੰਨੇ ਏਕੜ ਦੇ ਵਿੱਚ ਆ ਜੀ ਇੱਥੇ?
ਇਹ ਹੈਗਾ ਇਸ ਵੇਲੇ 14 ਏਕੜ ਦੇ ਵਿੱਚ ਹੈ।
14 ਏਕੜ ਦੇ ਵਿੱਚ ਇਸ ਜਗ੍ਹਾ ਤੇ ਆ।
ਬਿਲਕੁਲ।
ਹਾਂ, ਹੋਰ ਵੀ ਦੋ ਤਿੰਨ ਮਾਡਲ ਨੇ। ਕਹਿਣ ਦਾ ਭਾਵ ਇਹ ਆ ਕਿ 14 ਏਕੜ ਦੇ ਵਿੱਚ ਇੱਥੇ ਜਿਹੜਾ ਚੱਲ ਰਿਹਾ ਵਿਰਕ ਦੇ ਵਿੱਚ 25 ਸਾਲਾਂ ਤੋਂ ਚੱਲ ਰਿਹਾ। ਇਹਦਾ ਮਤਲਬ ਮਾਡਲ ਜਿਹੜਾ ਬਹੁਤ ਸਕਸੈਸਫੁਲ ਆ, ਨਹੀਂ ਤਾਂ 1 ਸਾਲ, 2 ਸਾਲ, 3 ਸਾਲ ਤੇ ਉਹ ਵੀ ਵੱਡੀ ਪੱਧਰ ਤੇ ਚੱਲ ਰਿਹਾ ਹੈਗਾ। ਇਸ ਕਰਕੇ ਡਾਕਟਰ ਸਾਹਿਬ ਜਿਹੜਾ ਹੈਗਾ ਲਗਾਤਾਰ ਇਸ ਤੇ ਕੰਮ ਕਰ ਰਹੇ ਆ। ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਉਹ ਜੁੜੇ ਵੀ ਹੋਏ ਨੇ ਫਗਵਾੜਾ ਖੇਤੀ ਮਾਡਲ ਦੇ ਨਾਲ, ਇਸ ਨੂੰ ਅੱਗੇ ਲੈ ਕੇ ਚੱਲਦੇ ਆ। ਤੇ ਹੁਣ ਆਪਾਂ ਡਾਕਟਰ ਸਾਹਿਬ, ਆਹ ਜਿਹੜਾ ਆਪਣਾ ਜਿੱਥੇ ਆਪਾਂ ਖੜੇ ਆ, ਇਹ ਮਟਰ ਲੱਗੇ ਹੋਏ ਆ, ਇਹ ਨਾਲ ਗੰਨਾ ਲੱਗਿਆ ਹੋਇਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਹੁਣ ਤੁਸੀਂ। ਗੋਭੀ ਵੀ ਲੱਗੀ ਹੋਈ ਆ।
ਇਹਦੇ ਵਿੱਚ ਨਾ ਜਦੋਂ ਅਸੀਂ ਗੰਨਾ ਬਿਜਾਈ ਕਰਦੇ ਹਾਂ, ਉਸ ਤੋਂ ਬਾਅਦ ਗੰਨੇ ਦੀ ਜਦੋਂ ਫਸਲ ਸਾਡੀ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਫਿਰ ਬੈੱਡ ਤਿਆਰ ਕੀਤੇ ਜਾਂਦੇ ਖੇਤ ਨੂੰ ਵਾਹ ਕੇ, ਤੇ ਇਹਦੇ ਵਿੱਚ ਕੱਦੂ ਲਗਾਇਆ ਗਿਆ ਸੀਗਾ।
ਅੱਛਾ, ਪਹਿਲਾਂ ਕੱਦੂ।
ਕੱਦੂ।
ਅੱਛਾ, ਤੇ ਉਹ ਕਿਹੜੇ ਕਿਹੜੇ ਮਹੀਨੇ ਦੇ ਵਿੱਚ ਕੱਦੂ ਸੀ?
ਉਹ ਕੱਦੂ ਲੱਗਾ ਸੀਗਾ, ਸਮਝ ਲਓ ਵੀ ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ। ਤੇ ਉਹ ਜਿਹੜਾ ਕੱਦੂ ਆ, ਫਿਰ ਉਹ ਲਾ ਕੇ ਸਮਝ ਲਓ ਵੀ ਜੁਲਾਈ ਦੇ ਵਿੱਚ ਅਸੀਂ ਉਹਨੂੰ ਤੋੜ ਤਾੜ ਲਿਆ, ਸਾਰਾ ਖਤਮ ਹੋ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਇਹਦੇ ਵਿੱਚ ਲੱਗਾ ਹੋਇਆ ਗੰਨਾ, ਪਰ ਗੰਨਾ ਲੱਗਣ ਤੋਂ ਪਹਿਲਾਂ ਇੱਥੇ ਮੀਂਹ ਬਹੁਤ ਜ਼ਿਆਦਾ ਪੈ ਗਿਆ, ਜਿਹੜਾ ਜਦੋਂ ਹੜ੍ਹ ਆਏ ਸੀਗੇ ਸਤੰਬਰ ਦੇ ਵਿੱਚ।
ਹਾਂਜੀ।
ਅਗਸਤ ਸਤੰਬਰ ਦੇ ਵਿੱਚ।
ਹਾਂਜੀ।
ਉਸ ਵੇਲੇ ਇਹਦਾ ਪਾਣੀ ਇੱਥੇ ਕਾਫੀ ਖੜਾ ਹੋਇਆ, ਇਸ ਕਰਕੇ ਗੰਨਾ ਥੋੜਾ ਲੇਟ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਲੱਗਾ ਹੋਇਆ ਸਾਡਾ ਮਟਰ ਤੇ ਗੋਭੀ।
ਅੱਛਾ ਜੀ, ਇਹਦਾ ਜਿਹੜਾ ਗੰਨਾ ਉਹ ਕਿੰਨਾ ਬੀਜ ਪੈਂਦਾ?
ਇਹ ਗੰਨੇ ਦਾ ਜਿਹੜਾ ਬੀਜ ਹੈਗਾ ਪੈਂਦਾ ਇਹਦੇ ਵਿੱਚ, ਜਿੱਦਾਂ 8 ਬਾਈ 4 ਤੇ ਹੈਗਾ, ਇਹ 1250 ਬੋਰੀਆਂ ਪੈਂਦੀਆਂ ਏਕੜ ਦੇ ਵਿੱਚ। ਤੇ ਜਿਹੜੀ ਸੀਡ ਦੀ ਸੇਵਿੰਗ ਹੈਗੀ ਆ, ਉਹ ਹੈਗੀ 1100% ਦੇ ਕਰੀਬ।
ਹਾਂਜੀ, ਜਿਹੜਾ ਗੰਨਾ ਕਿੰਨਾ ਪੈ ਜਾਂਦਾ ਗਾ ਬੀਜ?
30, ਘੱਟੋ ਘੱਟ 30 ਕੁਇੰਟਲ।
30 ਕੁਇੰਟਲ, ਤੇ ਇਹ ਕੁਇੰਟਲ, ਸਵਾ ਕੁਇੰਟਲ?
ਇਹ ਇੰਨਾ ਕੁ ਪੈਂਦਾ ਬਸ।
ਕੁਇੰਟਲ, ਸਵਾ ਕੁਇੰਟਲ, ਇੰਨਾ ਬੀਜ ਘੱਟ ਪੈਂਦਾ।
ਅਸਲ ਵਿੱਚ ਜਿਹੜਾ ਨਾ ਬੀਜ ਨੂੰ ਨਿਰਧਾਰਤ ਕਰਨਾ, ਕੁਆਂਟਿਟੀ ਉਹਦੀ ਨਿਰਧਾਰਤ ਕਰਨੀ, ਇਹ ਬਾਈ ਵੇਟ ਨਹੀਂ ਚਾਹੀਦਾ, ਨੰਬਰ ਆਫ ਕੇਨ ਚਾਹੀਦਾ, ਨੰਬਰ ਆਫ ਬਡਸ ਚਾਹੀਦਾ ਵੀ ਕਿੰਨੀਆਂ ਅੱਖਾਂ ਲੱਗੀਆਂ ਤੇ ਕਿੰਨੇ ਸੀਡ ਪਏ। ਜਿੱਦਾਂ ਹੁਣ ਜਿਹੜਾ ਮਟਰ ਹੈ ਸਾਡਾ, ਇਹ ਲਗਭਗ ਏਕੜ ਦੇ ਵਿੱਚ 6500 ਦੇ ਕਰੀਬ ਦਾਣਾ ਪੈਂਦਾ।
6500 ਦਾਣਾ।
ਹਾਂਜੀ, ਅੱਛਾ ਜੀ। ਲਗਭਗ 1.25 ਕਿਲੋ ਦੇ ਕਰੀਬ।
ਕਿੰਨੇ ਕਿੰਨੇ ਵਿੱਥ ਤੇ ਲਾਉਣੇ ਆ ਇਹ?
ਇਹ ਲਾਉਣੇ ਹੈਗੇ ਆ 1.5-1.5 ਫੁੱਟ ਦੇ ਉੱਤੇ।
1.5-1.5 ਫੁੱਟ ਤੇ।
P89 variety ਹੈ।
ਅੱਛਾ ਜੀ।
ਤੇ ਇਹਦੇ ਵਿੱਚ ਜਿਹੜਾ ਇਹ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਹੈਗਾ ਇਹਦਾ ਫਲ ਵਗੈਰਾ ਲੱਗਾ ਨਾ ਕਾਫੀ।
ਬਹੁਤ ਜ਼ਿਆਦਾ ਜੀ।
ਤੇ ਕੁਆਲਿਟੀ ਵਧੀਆ ਬਣਦੀ ਹੈ।
ਅੱਛਾ, ਇਸ ਖੇਤ ਦੇ ਵਿੱਚ ਹੁਣ ਤੁਸੀਂ ਦੱਸਦੇ ਆ ਕਿ ਯੂਰੀਆ ਡੀਏਪੀ ਪਾਉਣ ਦੀ ਬਿਲਕੁਲ ਲੋੜ ਨਹੀਂ ਪੈ ਰਹੀ।
ਹਾਂ, ਕੋਈ ਵੀ ਯਾਨੀ ਕਿ ਨਾ ਜੇ ਆਪਾਂ ਖੇਤੀ ਦੀ ਗੱਲ ਕਰਦੇ ਹਾਂ, ਜੇਕਰ ਆਪਾਂ ਜਿਹੜਾ ਜ਼ਹਿਰ ਮੁਕਤ ਭੋਜਨ ਲੈਣਾ ਹੈਗਾ ਤੇ ਆਪਾਂ ਜਿਹੜੀਆਂ ਹੈਗੀਆਂ ਬਾਹਰਲੀਆਂ ਅਨਨੈਚੁਰਲ ਸਪੋਰਟ ਜਿੱਦਾਂ ਯੂਰੀਆ, ਡੀਏਪੀ, ਉਹਨੂੰ ਅਵੋਇਡ ਕਰਨ ਦੀ ਲੋੜ ਹੈਗੀ ਹੈ। ਤੇ ਆਹ ਤੁਸੀਂ ਦੇਖ ਰਹੇ ਹੋ ਕਿੰਨੀ ਵਧੀਆ ਸਾਰੀ ਫਸਲ ਹੈਗੀ ਹੈ, ਇਹਦੇ ਵਿੱਚ ਕੋਈ ਯੂਰੀਆ ਨਹੀਂ, ਕੋਈ ਡੀਏਪੀ ਨਹੀਂ, ਯਾਨੀ ਕੋਈ ਅਨਨੈਚੁਰਲ ਸਪੋਰਟ ਨਹੀਂ ਹੈਗੀ। ਤੇ ਇਹ ਸਾਰਾ ਯਾਨੀ ਕੁਦਰਤ ਦੇ ਸਿਸਟਮ ਦੇ ਮੁਤਾਬਕ, ਯਾਨੀ ਜਿਹੜੇ ਜੀਵਨ ਦੇ ਪੰਜ ਤੱਤ ਆ ਤੇ ਪਲੱਸ ਆਰਗੈਨਿਕ ਮੈਟਰ, ਉਹਦੀ ਇਨਕੋਰਪੋਰੇਸ਼ਨ ਕੀਤੀ ਜਾਂਦੀ, ਉਹਦਾ ਜੁਡੀਸ਼ੀਅਸ ਮੈਨੇਜਮੈਂਟ ਕੀਤਾ ਜਾਂਦਾ, ਕਾਰਗਰ ਪ੍ਰਬੰਧ ਕੀਤਾ ਜਾਂਦਾ ਜੀਵਨ ਦੇ ਪੰਜਾਂ ਤੱਤਾਂ ਦਾ।
ਠੀਕ ਹੈ ਜੀ।
ਤੇ ਪਾਣੀ
ਡਾਕਟਰ ਸਾਹਿਬ, ਜਿਹੜੀ ਇਹ ਜਿਵੇਂ ਪੱਤ ਗੋਭੀ ਆਪਣੀ ਲੱਗੀ ਹੋਈ ਆ, ਅਸੀਂ ਦੇਖ ਰਹੇ ਹਾਂ ਕਿ ਇੱਥੋਂ ਤੁਸੀਂ ਪੱਤ ਗੋਭੀ ਤੋੜੀ ਹੋਊਗੀ ਪਹਿਲਾਂ, ਉਹਨਾਂ ਦੇ ਸਾਰੇ ਪੱਤੇ ਵਿੱਚ ਹੀ ਆ।
ਇਹਦੇ ਵਿੱਚ ਅਸਲ ਵਿੱਚ ਇੱਧਰਲੇ ਪਾਸੇ ਫੁੱਲ ਗੋਭੀ ਸੀ ਖਾਣ ਵਾਸਤੇ ਬੀਜੀ, ਉਹ ਪਹਿਲਾਂ ਤਿਆਰ ਹੋ ਗਏ ਵੱਢ ਕੇ ਤੇ ਪੱਤੇ ਜਿਹੜੇ ਆ, ਇੱਦਾਂ ਜਿਹੜੀ ਪੱਤ ਗੋਭੀ ਆ, ਇਹਦੇ ਵੀ ਜਿਹੜੇ ਪੱਤੇ ਜਿਹੜਾ ਇਹਦਾ ਹੈੱਡ ਆ ਉਹ ਲੈ ਲਿਆ ਜਾਊਗਾ ਵੇਚਣ ਵਾਸਤੇ।
ਉਹ ਹਾਂਜੀ। ਅੱਛਾ ਜੀ। ਹਾਂਜੀ।
ਜਿੰਨਾ ਇਹ ਬਾਕੀ ਦਾ ਮਟੀਰੀਅਲ ਹੈਗਾ ਸਾਰਾ ਗੰਨੇ ਵਾਲੀ ਖਾਲੀ ਜਾਊ।
ਤੇ ਇਸ ਤਰ੍ਹਾਂ ਹੀ ਆ ਜਿਹੜਾ ਮਟਰ ਆ, ਮਟਰ ਤੋੜ ਲਏ ਜਾਣੇ ਆ,
ਇਹ ਗੰਨੇ ਦੀ ਖਾਲ, ਇਹਦੇ ਮਟਰ ਤੋੜ ਲਏ ਜਾਣੇ ਆ, ਜਿੰਨੀ ਵੀ ਇਹਦੀ ਹੈਗੀ ਆ ਪੱਤ ਪਰਾਲ ਆ, ਉਹ ਸਾਰੇ ਦਾ ਸਾਰਾ ਗੰਨੇ ਵਾਲੀ ਖਾਲੀ ਜਾਊ, ਗੰਨੇ ਵਾਲੀ ਖਾਲੀ 'ਚ ਉਹਦੀ ਫਿਰ ਖੁਰਾਕ ਬਣੀ ਗੰਨੇ ਦੀ ਬਹੁਤ ਇੱਦਾਂ ਮੈਨੇਜ ਹੋ ਜਾਂਦਾ।
ਉਹ ਖਾਲੀ 'ਚ ਹੀ ਰਹਿੰਦਾ ਗਾ, ਗੰਨੇ ਵਾਲੀ ਖਾਲੀ 'ਚ। ਠੀਕ ਹੈ ਜੀ। ਉਹਦੀ ਖੁਰਾਕ ਬਣੀ ਜਾਂਦੀ ਆ, ਇਸ ਤਰੀਕੇ ਨਾਲ ਮੈਨੇਜ ਹੋਈ ਜਾਂਦਾ ਸਾਰੇ ਦਾ ਸਾਰਾ। ਤੇ ਡਾਕਟਰ ਸਾਹਿਬ, ਜਿਵੇਂ ਇਹ ਹੈਗਾ ਉਂਝ ਮਟਰ ਦਾ ਬੀਜ ਕਿੰਨਾ ਪੈ ਜਾਂਦਾ ਆਮ
ਉਂਝ ਇਹ ਮਟਰ ਦਾ ਵੀ ਲਗਭਗ ਵੀ 89 ਦੀ ਮੇਰੇ ਖਿਆਲ 15 ਕਿਲੋ ਦੀ ਜਾਂ 16 ਕਿਲੋ ਦੀ ਰਿਕਮੈਂਡੇਸ਼ਨ ਹੈਗੀ ਯੂਨੀਵਰਸਿਟੀ ਦੀ, ਤੇ ਪਰ ਇਹ ਯਾਨੀ ਕਿ ਬਹੁਤ ਘੱਟ ਬੀਜ ਪਾਉਣ ਦੀ ਜ਼ਰੂਰਤ ਹੈ, ਫੇਰ ਪ੍ਰੋਡਕਸ਼ਨ ਜ਼ਿਆਦਾ, ਕਿਉਂਕਿ ਇੱਕ ਆਪਟੀਮਮ ਲੈਵਲ ਹੈਗਾ।
ਲੋਕ ਪਾਉਂਦੇ ਆ ਜਿਹੜਾ? ਅੱਛਾ ਜੀ। ਠੀਕ ਹੈ ਜੀ।
ਜੇਕਰ ਆਪਾਂ ਉਹ ਤੋਂ ਬੀਜ ਘਟਾਵਾਂਗੇ ਤਾਂ ਵੀ ਨੁਕਸਾਨ ਹੋਊਗਾ, ਜੇ ਵਧਾਵਾਂਗੇ ਤਾਂ ਵੀ ਨੁਕਸਾਨ ਹੋਊਗਾ। ਯਾਨੀ ਜਿਹੜਾ ਹੈਗਾ ਆਕਾਸ਼ ਤੱਤ ਦੀ ਆਪਾਂ ਗੱਲ ਕਰਦੇ ਹਾਂ, ਉਹਦੀ ਪੂਰਤੀ ਦੀ, ਉਹਨੂੰ ਮੈਨੇਜ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਕਾਸ਼ ਕੀ ਹੈ ਤੇ ਇੱਕ ਪ੍ਰਾਣੀ ਦੇ ਰਹਿਣ ਵਾਸਤੇ ਜਗ੍ਹਾ ਕਿੰਨੀ ਚਾਹੀਦੀ ਹੈ, ਤੇ ਇਹ ਡਿਸਾਈਡ ਕੀ ਕਰਦਾ ਹੈਗਾ?
ਠੀਕ ਹੈ ਜੀ।
ਇਹ ਕਰਦਾ ਮੁਕਾਬਲੇਬਾਜ਼ੀ। ਇਹ ਦੋ ਤਰ੍ਹਾਂ ਦੀ ਮੁਕਾਬਲੇਬਾਜ਼ੀ ਫਸਲ ਦੇ ਵਿੱਚ, ਇੱਕ ਘਰੇਲੂ, ਦੂਜੀ ਗੁਆਂਢੀਆਂ ਨਾਲ। ਗੁਆਂਢੀਆਂ ਨਾਲ ਕਿਹੜੀ ਹੈ? ਜਿੱਦਾਂ ਮਟਰ ਤੇ ਮਟਰ ਦੇ ਪੌਦੇ ਦੀ, ਜਿਹੜੀ ਗੁਆਂਢੀਆਂ ਨਾਲ ਕਿਹੜੀ ਹੈ, ਗੰਨੇ ਤੇ ਮਟਰ ਦੇ ਪੌਦੇ ਦੀ, ਇਹ ਉਹਨਾਂ ਦੇ ਮੁਕਾਬਲੇਬਾਜ਼ੀ ਘਟੂਗੀ, ਫਿਰ ਆਪਣਾ ਜਿਹੜਾ ਝਾੜ ਹੈ ਮੈਕਸਿਮਮ ਤੇ ਜਾਊ।
ਠੀਕ ਹੈ ਜੀ। ਠੀਕ। ਅੱਛਾ, ਗੰਨਾ ਦੀ ਤੇ ਮਟਰ ਦੀ ਮੁਕਾਬਲੇਬਾਜ਼ੀ ਘਟੂਗੀ, ਜਿਵੇਂ ਗੁਆਂਢੀਆਂ ਨਾਲ ਹੋਊਗੀ, ਉਹ ਗੁਆਂਢੀਆਂ ਨਾਲ, ਉਹ ਹਾਂ, ਉਹ ਘਰੇਲੂ ਆ।
ਉਹ ਗੁਆਂਢੀਆਂ ਨਾਲ, ਹਾਂ, ਜਿਹੜੀ ਗੰਨੇ ਤੋਂ ਗੰਨੇ ਦੀ ਬੂਟੀ ਦੀ, ਉਹ ਘਰੇਲੂ।
ਹਾਂਜੀ।
ਹਾਂ, ਜੇ ਉਹ ਵੀ ਆਪਾਂ ਯਾਨੀ ਘਰੇਲੂ ਵੱਧ ਗਈ ਫਿਰ ਵੀ ਨੁਕਸਾਨ ਹੋ ਜਾਣਾ, ਜੇ ਗੁਆਂਢੀਆਂ ਨਾਲ ਵੱਧ ਗਈ ਤਾਂ ਵੀ ਜਿਹੜੇ ਖਰਪਤਵਾਰ ਹੋ ਜਾਂਦੇ ਨਾ ਨਦੀਨ ਵਗੈਰਾ, ਉਹ ਇੱਦਾਂ ਨੁਕਸਾਨ ਕਰਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਪੂਰਾ ਵਿਗਿਆਨਕ ਤਰੀਕੇ ਦੇ ਨਾਲ ਜਿਹੜਾ ਕੰਮ ਉਹ ਕੀਤਾ ਜਾ ਰਿਹਾ ਹੈਗਾ। ਤੇ ਡਾਕਟਰ ਸਾਹਿਬ, ਇਹ ਜਿਹੜਾ ਹੈਗਾ ਝਾੜ ਆ, ਅੰਦਾਜ਼ਾ ਜਿਹੜਾ ਮਟਰ ਦਾ, ਇਹ ਕਿੰਨਾ ਆ ਜਾਂਦਾ ਗਾ?
ਇਹ ਲਗਭਗ 30 ਕੁਇੰਟਲ ਦੇ ਕਰੀਬ।
30 ਕੁਆਂਟਲ ਦੇ ਕਰੀਬ। ਅੱਛਾ ਜੀ, ਮਟਰ ਦਾ ਆ ਜਾਂਦਾ।
ਹਾਂ,
ਹੁਣ ਆਪਾਂ ਇਹ ਚੋਂ ਜਿਹੜਾ ਹੈਗਾ ਮਟਰ ਤੋਂ ਬਾਅਦ ਇਸ ਤੋਂ ਬਾਅਦ ਕੀ ਲਾਇਆ ਜਾਣਾ ਇੱਥੇ?
ਹਾਂ, ਉਹ ਜਿਹੜੀ ਜਿਸ ਗੰਨੇ 'ਚ ਜਿਸ ਖਾਲੀ 'ਚ ਗੰਨਾ ਨਹੀਂ ਹੈਗਾ, ਜਿੱਥੇ ਤੁਸੀਂ ਖੜੇ ਆ, ਇੱਧਰਲੇ ਪਾਸੇ ਕੱਦੂ ਲਾਇਆ ਜਾਊਗਾ, ਹਲਵਾ ਕੱਦੂ।
ਹਾਂਜੀ। ਅੱਛਾ, ਇੱਧਰਲੇ ਪਾਸੇ ਕੱਦੂ ਲਾਇਆ ਜਾਊ। ਇਹ ਕਿਹੜੇ ਮਹੀਨੇ ਚ ਲਾ ਦੋਗੇ ਹੁਣ?
ਇਹ ਬਸ ਛੇਤੀ ਲੱਗ ਜਾਣਾ ਹੁਣ, ਮਟਰ ਤੋਂ ਲੜਾਈ ਕਰਕੇ ਉਹ ਤੋਂ ਬਾਅਦ
ਉਸ ਤੋਂ ਬਾਅਦ ਲਾਇਆ। ਤੇ ਉਹ ਕਦੋਂ ਤੱਕ ਚੱਲੂਗਾ ਕੱਦੂ?
ਉਹ ਜਾ ਕੇ ਚੱਲੂਗਾ, ਸਮਝ ਲਓ ਵੀ ਲਗਾਤਾਰ ਚੱਲੀ ਜਾਣਾ ਜਿੰਨਾ ਚੱਲ ਗਿਆ, ਬਰਸਾਤ ਦੇ ਮੌਸਮ 'ਚ ਖਤਮ।
ਅੱਛੇ, ਬਰਸਾਤ ਦੇ ਮੌਸਮ। ਉਸ ਤੋਂ ਬਾਅਦ ਫਿਰ ਮਿੱਟੀ ਲਾ ਦਿਓਗੇ ਗੰਨੇ ਨੂੰ?
ਮਿੱਟੀ ਪਹਿਲਾਂ ਹੀ ਲੱਗ ਜਾਣੀ ਹੈ ਜਦੋਂ ਕੱਦੂ ਬੀਜਾਂਗੇ, ਥੋੜ੍ਹੀ ਬੇਲਾਂ ਵੱਡੀਆਂ ਹੋਈਆਂ, ਉਸ ਵੇਲੇ ਤਾਂ ਇਹਦੀ ਵਹਾਈ ਕਰਕੇ ਤਾਂ ਮਿੱਟੀ ਲੱਗ।
ਪਹਿਲਾਂ ਹੀ ਲੱਗ ਜਾਣੀ ਆ। ਅੱਛਾ, ਠੀਕ, ਠੀਕ ਹੈ ਜੀ।
ਯਾਨੀ ਕਹਿਣ ਦਾ ਭਾਵ ਕਿਸਾਨ ਵੀਰੋ, ਜੇ ਆਪਾਂ ਇਹ ਸਾਰਾ ਮਾਡਲ ਨੂੰ ਸਮਝਣਾ ਤਾਂ ਸਮੇਂ-ਸਮੇਂ ਤੇ 2-4 ਮਹੀਨਿਆਂ ਬਾਅਦ ਗੇੜਾ ਮਾਰਦੇ ਰਹੀਏ ਤਾਂ ਸਾਨੂੰ ਸਾਰੀ ਗੱਲ ਦਾ ਪਤਾ ਲੱਗਦਾ ਰਹਿੰਦਾ।
ਫਿਰ ਸਾਰਾ ਪਤਾ ਲੱਗਦਾ।
ਫਿਰ ਪੂਰੀ ਪ੍ਰੋਪਰ ਆ ਜਿਹੜੀ ਸਮਝ ਆਉਂਦੀ ਆ।
ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ, ਇਸ ਤਰ੍ਹਾਂ ਪੰਜਾਬ ਦੇ ਵਿੱਚ ਅੱਗੇ ਵੀ ਤੁਸੀਂ ਜਿਹੜਾ ਖੇਤੀ ਸਤਸੰਗ ਆ ਉੱਥੇ ਹੀ ਕਰਦੇ ਆ ਜਿੱਥੇ ਪ੍ਰੋਗਰਾਮ ਆਪਣਾ ਲਾਇਆ ਵਾ ਹੁੰਦਾ ਗਾ ਮਾਡਲ ਇਹ ਆਪਣਾ, ਤੇ ਅੱਗੇ ਨਾਭੇ ਆ ਸ਼ਾਇਦ ਤੁਸੀਂ ਕਰ ਰਹੇ, ਕਦੋਂ? ਉਹਦੀ ਡੇਟ ਤਾਂ ਹਜੇ ਕਲੀਅਰ ਹੋ ਜਾਊਗੀ, ਪਰ ਕਦੋਂ ਕਰ ਰਹੇ ਆ ਉਹ?
ਹਾਂਜੀ ਹਾਂਜੀ। ਡੇਟ ਉਹਦੀ ਹਜੇ ਕਲੀਅਰ ਹੋਣੀ ਹੈਗੀ, ਫਿਕਸ ਹੋਣੀ ਆ। ਉਹ ਮੇਰੇ ਖਿਆਲ ਮਾਰਚ ਦਾ ਪਹਿਲਾ ਹਫ਼ਤਾ ਹੋਊਗਾ ਜਿਹਦੇ ਵਿੱਚ।
ਠੀਕ ਹੈ ਜੀ। ਤੇ ਉੱਥੇ ਮਾਡਲ ਲੱਗਿਆ ਹੋਇਆ?
ਤੇ ਉਹਦੇ ਵਿੱਚ ਉੱਥੇ ਲੱਗਾ।
ਠੀਕ ਹੈ ਜੀ।
ਅਸਲ ਵਿੱਚ ਇਹਨੂੰ ਖੇਤੀ ਸਤਸੰਗ ਕਹਿੰਦੇ ਆ ਸੈਮੀਨਾਰ, ਤੇ ਖੇਤੀ ਸਤਸੰਗ ਉੱਥੇ ਲਗਾਏ ਜਾਂਦੇ ਜਿੱਥੇ ਮਾਡਲ ਲੱਗਾ, ਤਾਂ ਕਿ ਸਾਰਿਆਂ ਨੂੰ ਦੇਖ ਕੇ ਪਤਾ।
ਹਾਂਜੀ। ਜਿੱਥੇ ਮਾਡਲ ਲੱਗਾ ਹੈ। ਉੱਥੇ ਕੀ ਲੱਗਿਆ ਹੋਇਆ ਜੀ?
ਉੱਥੇ ਗੰਨਾ ਤੇ ਵਿੱਚ ਉਹਦੇ ਸਰੋਂ ਹੈਗੀ ਆ, ਹੋਰ ਬਹੁਤ ਸਾਰੀਆਂ ਫਸਲਾਂ
ਅੱਛਾ, ਬਹੁਤ ਸਾਰੀਆਂ ਫਸਲਾਂ ਹੈਗੀਆਂ ਉੱਥੇ ਦੇਖਣ ਨੂੰ ਮਿਲਣਗੀਆਂ ਉਦੋਂ, ਤੇ ਉਹਦੀ ਆਪਾਂ ਅਨਾਉਂਸਮੈਂਟ ਕਰਾਂਗੇ ਉਦੋਂ ਕਿਸਾਨ ਉੱਥੇ, ਕਿਸਾਨ ਵੀਰੋ ਉੱਥੇ ਤੁਸੀਂ ਨਾਭੇ ਵੀ ਜਾ ਕੇ ਦੇਖ ਸਕੋਗੇ।
ਦੇਖਣ ਨੂੰ। ਹਾਂ,
ਸੋ ਇਸ ਤਰ੍ਹਾਂ ਇਹ ਸਾਰਾ ਮਾਡਲ ਅਸੀਂ ਅੱਜ ਦੇਖਣ ਆਏ ਸੀ। ਮੇਰਾ ਨਾਲ ਤਜਿੰਦਰ ਸਿੰਘ ਸਰਪੰਚ ਮਿੰਟੂ, ਉਹ ਵੀ ਆਏ ਹੋਏ ਨੇ, ਤੇ ਉਹਨਾਂ ਦੀ ਵੀ ਗੱਲਬਾਤ ਜਿਹੜੀ ਆਪਾਂ ਇਸ ਤੋਂ ਬਾਅਦ ਅੱਗੇ ਵੀਡੀਓ ਦੇ ਵਿੱਚ ਕਰਦੇ ਹਾਂ। ਸੋ ਬੁਲਾਈਏ ਫਤਿਹ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ। ਧੰਨਵਾਦ।